ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Veera kaur ਸੱਤ ਸੌ ਛਿਆਸੀ ਚੈਨਲ ਤੁਹਾਡਾ ਸਵਾਗਤ ਆ। ਤੇ ਅੱਜ ਆਪਾਂ ਬਣਾਵਾਂਗੇ ਬਾਥੂ ਦੀ ਸਬਜ਼ੀ। ਬਾਥੂ ਦੀ ਸਬਜ਼ੀ ਬਹੁਤ ਹੀ ਜ਼ਿਆਦਾ ਸਵਾਦ ਬਣਦੀ ਆ। ਤੇ ਆਪਾਂ ਇੱਕ ਗੁੱਟੀ ਇਹ ਬਾਥੂ ਦੀ ਲਈ ਸੀਗੀ, ਇਹਨੂੰ ਆਪਾਂ ਦੋ ਤਿੰਨ ਵਾਰੀ ਪਾਣੀ ਦੇ ਨਾਲ ਧੋ ਲਿਆ ਤੇ ਧੋ ਕੇ ਆਪਾਂ ਇਹਨੂੰ ਡੋਂਗ ਲਿਆ। ਹੁਣ ਆਪਾਂ ਅੱਧਾ ਕੁ ਦਾ ਡੋਂਗ ਲਿਆ ਹੈਗਾ ਤੇ ਅੱਧਾ ਕੁ ਰਹਿ ਗਿਆ। ਤੇ ਇਸ ਤਰ੍ਹਾਂ ਆਪਾਂ ਇਹਨਾਂ ਦੇ ਪੱਤੇ ਪੱਤੇ ਡੋਂਗਣੇ ਹੈਗੇ ਆ ਤੇ ਆਹ ਡੰਡੀ ਆਪਾਂ ਇਹਦੀ ਹਟਾ ਦਾਂਗੇ। ਤੇ ਸਾਰੇ ਇਸ ਤਰ੍ਹਾਂ ਆਪਾਂ ਪੱਤੇ ਪੱਤੇ ਤੋੜ ਲਾਂਗੇ ਤੇ ਵਧੀਆ ਆਪਾਂ ਇਹਨੂੰ ਪੱਤੇ ਪੱਤੇ ਤੋੜ ਕੇ ਰੱਖ ਲਾਂਗੇ। ਹਾਂਜੀ, ਤੇ ਬਿਨਾਂ ਸਕਿਪ ਕੀਤੇ ਵੀਡੀਓ ਨੂੰ ਤੁਸੀਂ ਪੂਰਾ ਦੇਖਿਓ ਤੇ ਮੇਰੇ ਚੈਨਲ ਤੇ ਤੁਸੀਂ ਪਹਿਲੀ ਵਾਰ ਆਏ ਤੇ ਮੇਰੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਲਿਓ।
ਹਾਂਜੀ, ਸਾਰੇ ਬਾਥੂ ਨੂੰ ਆਪਾਂ ਡੋਂਗ ਲਿਆ ਗਾ, ਵਧੀਆ ਵਧੀਆ ਆਪਾਂ ਇਹਦੇ ਪੱਤੇ ਤੋੜ ਲਏ ਹੈਗੇ ਆ। ਤੇ ਹੁਣ ਆਪਾਂ ਇਹਨੂੰ ਚੀਰ ਲਾਂਗੇ। ਇੱਕ ਚੀਰਨੀ ਆਪਾਂ ਇਸ ਤਰ੍ਹਾਂ ਹੱਥ 'ਚ ਫੜ ਲਾਂਗੇ ਤੇ ਹੁਣ ਆਪਾਂ ਇਹਨੂੰ ਕਰਦ ਦੇ ਨਾਲ ਚੀਰ ਲਾਂਗੇ। ਜ਼ਿਆਦਾ ਬਰੀਕ ਵੀ ਨਹੀਂ ਚੀਰਾਂਗੇ ਤੇ ਜ਼ਿਆਦਾ ਮੋਟਾ ਵੀ ਨਹੀਂ ਚੀਰਾਂਗੇ। ਬਸ ਇੰਨਾ ਇੰਨਾ ਮੋਟਾ ਆਪਾਂ ਚੀਰ ਲੈਣਾ ਬਾਥੂ ਨੂੰ। ਹਾਂਜੀ, ਸਾਰੇ ਬਾਥੂ ਨੂੰ ਆਪਾਂ ਵਧੀਆ ਜਿਹਾ ਚੀਰ ਲਿਆ ਗਾ ਤੇ ਹੁਣ ਆਪਾਂ ਇਹ ਭਾਂਡੇ ਦੇ ਵਿੱਚ ਕੱਢ ਲਾਂਗੇ। ਤੇ ਇਧਰ ਆਪਾਂ ਆਲੂ ਚੀਰੇ ਸੀਗੇ ਚਾਰ ਪੰਜ, ਤੇ ਇਹਨਾਂ ਨੂੰ ਆਪਾਂ ਚੀਰ ਕੇ ਨਾ ਤੇ ਉਸ ਤੋਂ ਬਾਅਦ ਆਪਾਂ ਪਾਣੀ ਦੇ ਵਿੱਚ ਭਿਉਂ ਕੇ ਰੱਖਤਾ ਸੀ। ਭਿਉਂ ਕੇ ਆਪਾਂ ਤਾਂ ਰੱਖਿਆ ਸੀ ਆਲੂ ਆਪਣੇ ਕਾਲੇ ਨਾ ਪੈਣ। ਹਾਂਜੀ, ਸਬਜ਼ੀ ਬਣਾਉਣ ਵਾਸਤੇ ਤੇ ਕੜਾਹੀ ਨੂੰ ਆਪਾਂ ਗੈਸ ਦੇ ਉੱਪਰ ਰੱਖ ਲਿਆ। ਕੜਾਹੀ ਦੇ ਵਿੱਚ ਆਪਾਂ ਅੱਧੀ ਕੁ ਕੜਛੀ ਸਰ੍ਹੋਂ ਦਾ ਤੇਲ ਪਾ ਦਾਂਗੇ। ਸਰ੍ਹੋਂ ਦੇ ਤੇਲ ਵਿੱਚ ਸਬਜ਼ੀ ਕਾਫੀ ਵਧੀਆ ਬਣਦੀ ਆ। ਤੇਲ ਗਰਮ ਹੋ ਗਿਆ ਤੇ ਚੁਟਕੀ ਭਰ ਪਾ ਦਾਂਗੇ ਆਪਾਂ ਹਿੰਗ, ਅੱਧਾ ਚਮਚ ਪਾ ਦਾਂਗੇ ਆਪਾਂ ਸਾਬਤ ਜੀਰਾ। ਤੇ ਗੈਸ ਇੱਕ ਵਾਰੀ ਥੋੜ੍ਹਾ ਜਿਹਾ ਸਲੋ ਕਰ ਦਾਂਗੇ। ਫੁੱਲ ਫਲੇਮ ਤੇ ਸੀਗਾ ਗੈਸ, ਹੁਣ ਆਪਾਂ ਥੋੜ੍ਹਾ ਜਿਹਾ ਸਲੋ ਕਰਤਾ, ਆਪਣਾ ਤੜਕਾ ਮੱਚੂਗਾ ਨਾ। ਹੁਣ ਆਪਾਂ ਪਾ ਦਾਂਗੇ ਥੋੜ੍ਹਾ ਜਿਹਾ ਅਦਰਕ ਬਰੀਕ ਕੱਟਿਆ ਹੋਇਆ ਤੇ ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਲਸਣ, ਇਹਨੂੰ ਵੀ ਆਪਾਂ ਬਰੀਕ ਜਿਹਾ ਕੱਟ ਲਿਆ ਸੀ। ਹੁਣ ਇਹਨਾਂ ਨੂੰ ਆਪਾਂ ਵਧੀਆ ਜਿਹਾ ਭੁੰਨ ਲਾਂਗੇ। ਲਸਣ ਅਦਰਕ ਨੂੰ ਆਪਾਂ ਵਧੀਆ ਜਿਹਾ ਭੁੰਨ ਲਿਆ ਗਾ। ਹੁਣ ਆਪਾਂ ਪਾ ਦਾਂਗੇ ਬਰੀਕ ਕੱਟੇ ਹੋਏ ਦੋ ਪਿਆਜ਼ ਤੇ ਪਿਆਜ਼ ਨੂੰ ਵੀ ਆਪਾਂ ਗੋਲਡਨ ਬਰਾਊਨ ਹੋਣ ਤੱਕ ਆਪਾਂ ਭੁੰਨ ਲਾਂਗੇ। ਹਾਂਜੀ, ਪਿਆਜ਼ ਨੂੰ ਵੀ ਆਪਾਂ ਹੁਣ ਭੁੰਨ ਲਿਆ ਗਾ। ਹੁਣ ਆਪਾਂ ਪਾ ਦਾਂਗੇ ਦੋ ਹਰੀਆਂ ਮਿਰਚਾਂ ਬਰੀਕ ਕੱਟੀਆਂ ਹੋਈਆਂ। ਇਹ ਜ਼ਿਆਦਾ ਕੌੜੀਆਂ ਨਹੀਂ ਸੀ ਮਿਰਚਾਂ, ਆਪਾਂ ਤਾਂ ਕਰਕੇ ਦੋ ਪਾਈਆਂ, ਜੇ ਜ਼ਿਆਦਾ ਕੌੜੀਆਂ ਹੋਣ ਤਾਂ ਇੱਕ ਪਾ ਸਕਦੇ ਹਾਂ। ਮਿਰਚਾਂ ਨੂੰ ਵੀ ਆਪਾਂ ਹਲਕਾ ਜਿਹਾ ਸੇਕ ਲਵਾ ਲਿਆ। ਹੁਣ ਪਾ ਦਾਂਗੇ ਆਪਾਂ ਦੋ ਟਮਾਟਰ ਬਰੀਕ ਕੱਟੇ ਹੋਏ।
ਤੇ ਨਮਕ ਆਪਾਂ ਪਾ ਦਾਂਗੇ ਸਵਾਦ ਅਨੁਸਾਰ, ਕਿਉਂਕਿ ਆਪਾਂ ਹੁਣ ਟਮਾਟਰ ਪਾਤਾ ਨਾ, ਤੇ ਟਮਾਟਰ ਦੇ ਨਾਲ ਹੀ ਆਪਾਂ ਨਮਕ ਪਾਤਾ ਗਾ, ਫਿਰ ਟਮਾਟਰ ਜਲਦੀ ਸੌਫਟ ਹੋ ਜਾਊਗਾ। ਹੁਣ ਪਾ ਦਾਂਗੇ ਇੱਕ ਕੌਲੀ ਆਪਾਂ ਹਰੇ ਮਟਰ, ਤੇ ਮਟਰਾਂ ਨੂੰ ਵੀ ਆਪਾਂ ਵਧੀਆ ਜਿਹਾ ਭੁੰਨ ਲਾਂਗੇ। ਤੇ ਨਾਲ ਹੀ ਆਪਾਂ ਮਟਰਾਂ ਦੇ ਹੁਣ ਪਾ ਦਾਂਗੇ ਕੱਟੇ ਹੋਏ ਆਲੂ। ਆਲੂ ਵੱਧ ਘੱਟ ਤੁਸੀਂ ਆਪਦੇ ਹਿਸਾਬ ਨਾਲ ਪਾਉਣੇ ਆ, ਜਿੰਨੇ ਕੁ ਆਲੂ ਤੁਸੀਂ ਸਬਜ਼ੀ ਦੇ ਵਿੱਚ ਖਾਣਾ ਪਸੰਦ ਕਰਦੇ ਹੋ ਉਸੇ ਹਿਸਾਬ ਨਾਲ ਪਾਉਣੇ ਆ। ਹੁਣ ਆਪਾਂ ਥੋੜ੍ਹਾ ਜਿਹਾ ਸਲੋ ਕਰ ਦਾਂਗੇ ਗੈਸ। ਹੁਣ ਆਪਾਂ ਫੁੱਲ ਫਲੇਮ 'ਤੇ ਰੱਖਿਆ ਸੀਗਾ ਤੇ ਹੁਣ ਥੋੜ੍ਹਾ ਜਿਹਾ ਆਪਾਂ ਸਲੋ ਕਰ ਦਾਂਗੇ ਤੇ ਦੋ ਤਿੰਨ ਮਿੰਟ ਵਾਸਤੇ ਆਪਾਂ ਸੇਕ ਲਵਾ ਲਾਂਗੇ ਢੱਕ ਕੇ, ਕਿਉਂਕਿ ਥੋੜ੍ਹੇ ਜਿਹੜੇ ਆਲੂ ਵੀ ਸੌਫਟ ਹੋ ਜਾਣਗੇ ਤੇ ਮਟਰ ਵੀ ਆਪਣੇ ਸੌਫਟ ਹੋ ਜਾਣਗੇ। ਹਾਂਜੀ, ਸਬਜ਼ੀ ਨੂੰ ਆਪਾਂ ਦੋ ਤਿੰਨ ਮਿੰਟ ਵਾਸਤੇ ਸੇਕ ਲਵਾ ਲਿਆ ਗਾ ਤੇ ਹੁਣ ਆਪਾਂ ਮਸਾਲੇ ਐਡ ਕਰਾਂਗੇ। ਅੱਧਾ ਚਮਚਾ ਆਪਾਂ ਪਾ ਦਾਂਗੇ ਹਲਦੀ ਦਾ, ਅੱਧਾ ਕੁ ਚਮਚਾ ਆਪਾਂ ਪਾ ਦਾਂਗੇ ਪੀਸੀਆਂ ਲਾਲ ਮਿਰਚਾਂ, ਅੱਧਾ ਚਮਚ ਪਾ ਦਾਂਗੇ ਆਪਾਂ ਧਨੀਆ ਪਾਊਡਰ। ਹੁਣ ਇਹਨਾਂ ਮਸਾਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਆਲੂਆਂ ਦੇ ਵਿੱਚ ਮਿਲਾ ਲਾਂਗੇ। ਹੁਣ ਢੱਕ ਕੇ ਆਪਾਂ ਦੋ ਮਿੰਟ ਵਾਸਤੇ ਸੇਕ ਹੋਰ ਲਵਾ ਲਾਂਗੇ। ਹਾਂਜੀ, ਸਬਜ਼ੀ ਨੂੰ ਆਪਾਂ ਦੋ ਕੁ ਮਿੰਟ ਵਾਸਤੇ ਹੋਰ ਸੇਕ ਲਵਾ ਲਿਆ। ਹੁਣ ਇੱਕ ਵਾਰੀ ਆਪਾਂ ਕੜਛੀ ਮਾਰ ਦਿੰਦੇ ਹਾਂ। ਚੰਗੀ ਤਰ੍ਹਾਂ ਮਸਾਲੇ ਵੀ ਵਧੀਆ ਮਟਰਾਂ ਦੇ ਤੇ ਆਲੂਆਂ ਦੇ ਵਿੱਚ ਰਲ ਗਏ ਆ। ਹੁਣ ਆਪਾਂ ਪਾ ਦਾਂਗੇ ਕੱਟਿਆ ਹੋਇਆ ਬਾਥੂ। ਚੀਰਨ ਤੋਂ ਪਹਿਲਾਂ ਦੋ ਤਿੰਨ ਵਾਰੀ ਧੋ ਲਿਓ ਪਾਣੀ, ਕਿਉਂਕਿ ਬਾਥੂ 'ਤੇ ਨਾ ਕਾਫੀ ਰੇਤਾ ਹੁੰਦਾ ਹੈਗਾ ਤੇ ਚੀਰਨ ਤੋਂ ਪਹਿਲਾਂ ਆਪਾਂ ਨੂੰ ਧੋ ਲੈਣਾ ਚਾਹੀਦਾ ਹੈਗਾ, ਫਿਰ ਵਧੀਆ ਬਾਥੂ ਜਿਹੜਾ ਸਾਫ਼ ਹੋ ਜਾਂਦਾ ਹੈਗਾ। ਤੇ ਹੁਣ ਆਪਾਂ ਚੰਗੀ ਤਰ੍ਹਾਂ ਆਲੂਆਂ ਦੇ ਵਿੱਚ ਮਿਲਾ ਲਾਂਗੇ ਤੇ ਗੈਸ ਆਪਾਂ ਸਲੋ ਹੀ ਰੱਖਾਂਗੇ ਇੱਕ ਵਾਰੀ। ਸਰਦੀ ਦੇ ਵਿੱਚ ਨਾ ਬਾਥੂ ਦੀ ਸਬਜ਼ੀ ਕਾਫੀ ਵਧੀਆ ਲੱਗਦੀ ਆ, ਬਹੁਤ ਜ਼ਿਆਦਾ ਟੇਸਟੀ ਲੱਗਦੀ, ਕਿਉਂਕਿ ਇੱਕ ਗਰਮ ਵੀ ਹੁੰਦਾ ਹੈਗਾ ਤੇ ਸਰੀਰ ਨੂੰ ਆਪਣੇ ਨੂੰ ਵਧੀਆ ਸੈੱਟ ਰੱਖਦਾ ਹੈਗਾ। ਆਲੂਆਂ ਦੇ ਵਿੱਚ ਹੁਣ ਬਾਥੂ ਨੂੰ ਆਪਾਂ ਚੰਗੀ ਤਰ੍ਹਾਂ ਮਿਲਾ ਲਿਆ ਗਾ। ਹੁਣ ਆਪਾਂ ਪੰਜ ਕੁ ਮਿੰਟ ਵਾਸਤੇ ਤੇ ਇਹਨੂੰ ਢੱਕ ਕੇ ਪਕਾਵਾਂਗੇ। ਤੇ ਗੈਸ ਆਪਾਂ ਨਾ ਹੀ ਜ਼ਿਆਦਾ ਤੇਜ਼ ਰੱਖਾਂਗੇ ਤੇ ਨਾ ਹੀ ਜ਼ਿਆਦਾ ਆਪਾਂ ਸਲੋ ਰੱਖਾਂਗੇ, ਮੀਡੀਅਮ ਜਿਹੇ ਗੈਸ 'ਤੇ ਆਪਾਂ ਸਬਜ਼ੀ ਨੂੰ ਪਕਾਵਾਂਗੇ। ਹਾਂਜੀ, ਹੁਣ ਆਪਾਂ ਸਬਜ਼ੀ ਤੋਂ ਢੱਕਣ ਚੱਕ ਦਿੰਨੇ ਆ ਤੇ ਇੱਕ ਵਾਰੀ ਆਪਾਂ ਕੜਛੀ ਮਾਰ ਦਿੰਨੇ ਆ। ਪੰਜ ਕੁ ਮਿੰਟ ਵਾਸਤੇ ਆਪਾਂ ਸੇਕ ਲਵਾਇਆ ਸੀ ਸਬਜ਼ੀ ਨੂੰ ਤੇ ਬਾਥੂ ਨੇ ਆਪਦਾ ਕੰਮ ਕਰਤਾ, ਥੋੜ੍ਹਾ ਥੋੜ੍ਹਾ ਪਾਣੀ ਛੱਡਤਾ ਬਾਥੂ ਨੇ। ਤੇ ਹੁਣ ਆਪਾਂ ਪਾ ਦਾਂਗੇ ਕੱਟਿਆ ਹੋਇਆ ਹਰਾ ਧਨੀਆ, ਅੱਧਾ ਚਮਚਾ ਆਪਾਂ ਪਾ ਦਾਂਗੇ ਗਰਮ ਮਸਾਲਾ।
ਹੁਣ ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਲਾ ਲੈਂਦੇ ਹਾਂ, ਕਿਉਂਕਿ ਬਾਥੂ ਤਾਂ ਛੇਤੀ ਬਣ ਜਾਂਦਾ ਹੈਗਾ ਤੇ ਆਲੂ ਥੋੜ੍ਹੇ ਜਿਹੇ ਟਾਈਮ ਲੈਂਦੇ ਆ ਤੇ ਮਟਰ ਵੀ, ਇਸ ਕਰਕੇ ਆਪਾਂ ਆਲੂ ਤੇ ਮਟਰਾਂ ਨੂੰ ਪਹਿਲਾਂ ਪਕਾਇਆ ਸੀ, ਥੋੜ੍ਹਾ ਜਿਹਾ ਸੌਫਟ ਕੀਤਾ ਸੀ, ਯਾਨੀ ਕਿ ਅੱਧ ਕੱਚੇ 'ਚ ਆਪਾਂ ਪਕਾਏ ਸੀ। ਚੰਗੀ ਤਰ੍ਹਾਂ ਹੁਣ ਧਨੀਏ ਨੂੰ ਵੀ ਤੇ ਗਰਮ ਮਸਾਲੇ ਨੂੰ ਵੀ ਆਪਾਂ ਮਿਲਾ ਤਾ ਗਾ। ਹੁਣ ਦੋ ਕੁ ਮਿੰਟ ਵਾਸਤੇ ਆਪਾਂ ਸੇਕ ਹੋਰ ਲਵਾ ਲੈਂਦੇ ਹਾਂ।
ਹਾਂਜੀ, ਦੋ ਕੁ ਮਿੰਟ ਆਪਾਂ ਸਬਜ਼ੀ ਨੂੰ ਹੋਰ ਸੇਕ ਲਵਾ ਲਿਆ। ਦੇਖੋ, ਸਬਜ਼ੀ ਆਪਣੀ ਬਣ ਕੇ ਰੈਡੀ ਆ ਤੇ ਗੈਸ ਕਰ ਦਾਂਗੇ ਆਪਾਂ ਬੰਦ। ਕਿੰਨੀ ਵਧੀਆ ਸਬਜ਼ੀ ਬਣੀ ਆ। ਹਾਂਜੀ, ਹੁਣ ਆਪਾਂ ਸਬਜ਼ੀ ਨੂੰ ਸਰਵ ਕਰ ਲਾਂਗੇ ਇੱਕ ਪਲੇਟ ਦੇ ਵਿੱਚ। ਬਹੁਤ ਸੌਖੇ ਤਰੀਕੇ ਨਾਲ ਇਹ ਸਬਜ਼ੀ ਆਪਾਂ ਬਣਾਉਣੀ ਦੱਸੀ ਆ ਤੇ ਬਹੁਤ ਵਧੀਆ ਬਣਦੀ ਆ। ਤੁਸੀਂ ਘਰ ਵਿੱਚ ਜ਼ਰੂਰ ਬਣਾ ਕੇ ਦੇਖਿਓ ਇਸ ਤਰ੍ਹਾਂ ਬਾਥੂ ਦੀ ਸਬਜ਼ੀ। ਹਾਂਜੀ, ਅੱਜ ਸਬਜ਼ੀ ਬਣਾਉਣ ਦਾ ਤਰੀਕਾ ਤੁਹਾਨੂੰ ਵਧੀਆ ਲੱਗਿਆ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਮੇਰੇ ਚੈਨਲ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ ਤੇ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸ ਦਿਓ ਵੀ ਅੱਜ ਦੀ ਰੈਸਪੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਹੈ। ਮਿਲਦੇ ਹਾਂ ਆਪਾਂ ਨਵੀਂ ਰੈਸਪੀ ਨਾਲ। ਧੰਨਵਾਦ।